ਸਤਿ ਸ਼੍ਰੀ ਅਕਾਲ ਜੀ, ਜੁੜੇ ਰਹੋ ਸਾਡੇ ਨਾਲ। ਸੋ ਨਵਾਂ ਬਲੌਗ ਲੈ ਕੇ ਆਏ ਹਾਂ ਜੀ। ਤੇ ਅਨਮੋਲ, ਕਿੱਥੇ ਜਾਣਾ ਆਪਾਂ?
ਬਿਆਸ।
ਵਿਆਹ ਜਾਣਾ, ਵਿਆਹ ਨੂੰ ਜਾਣਾ।
ਹਾਂਜੀ।
ਸੋ ਦੋਸਤੋ, ਜੁੜੇ ਰਹੋ ਸਾਡੇ ਨਾਲ, ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ। ਕੋਈ ਸਰਪ੍ਰਾਈਜ਼ ਹੈ, ਦੇਖਦੇ ਹਾਂ ਜੀ।
ਚਲੋ ਗਾਇਸ, ਚਲੀਏ ਹੁਣ ਆਪਾਂ।
ਹਾਂ।
ਸੋ ਗਾਇਸ, ਅਸੀਂ ਜਿੱਥੇ ਜਾ ਰਹੇ ਹਾਂ ਤੁਹਾਨੂੰ ਮਿਲਦੇ ਹਾਂ ਉੱਥੇ ਜਾ ਕੇ।
ਚਲੀਏ ਫਿਰ ਅਨਮੋਲ?
ਹਾਂਜੀ, ਚਲੋ ਚਲੋ।
ਚਲੋ ਜੀ, ਅਸੀਂ ਜਾ ਰਹੇ ਹਾਂ ਜੀ ਘੁੰਮਣ ਫਿਰਨ ਵਾਸਤੇ, ਕਿ ਦੋ ਦਿਨ ਹੋ ਗਏ ਮੈਂ ਗਿਆ ਸੀ ਸਹੁਰਿਆਂ ਦੇ, ਤੇ ਕਿਉਂਕਿ ਬੱਚਿਆਂ ਨੂੰ ਛੁੱਟੀਆਂ ਸੀ ਤੇ ਬੱਚੇ ਕਹਿੰਦੇ ਕਿ ਘੁੰਮਣ ਜਾਣਾ, ਕਿਉਂਕਿ ਪੇਪਰਾਂ ਤੋਂ ਬਾਅਦ ਛੁੱਟੀਆਂ ਹੋ ਗਈਆਂ ਸੀ। ਤੇ ਦੋਸਤੋ, ਹੁਣ ਅਸੀਂ ਆਏ ਹਾਂ ਆਪਣੇ ਘਰੇ ਢਿਲਵਾਂ।
ਬਸ ਬੰਦ ਕਰਤਾ ਮੈਂ।
ਬਸ ਠੀਕ।
ਚਲੋ। ਹੈਲੋ ਗਾਇਸ, ਹੁਣ ਅਸੀਂ ਚੱਲੇ ਆ ਜੀ ਰਸਮਲਾਈ ਖਾਣ। ਚਾਚੂ ਕਹਿੰਦੇ ਵੀ ਅਸੀਂ ਰਸਮਲਾਈ ਖਾ ਕੇ ਆਉਣੀ ਆ, ਤੇ ਮੈਂ ਕਿਹਾ ਫਿਰ ਚਲੋ, ਤੇ ਤੁਹਾਨੂੰ ਮਿਲਦੇ ਆ ਜਾ ਕੇ ਦੁਕਾਨੇ।
ਬੋਲੀ ਨਾ।
ਹੈਲੋ ਗਾਇਸ, ਹੁਣ ਅਸੀਂ ਪਹੁੰਚ ਗਏ ਸ਼ਾਪ ਤੇ। ਕਸਤੂਰੀ ਢਿਲਵਾਂ ਸਾਡੀ ਬਹੁਤ ਹੀ ਫੇਮਸ ਦੁਕਾਨ ਆ, ਤੋਂ ਅਸੀਂ ਇੱਥੇ ਆ ਚੁੱਕੇ ਆ। ਆਹ ਕਰਕੇ ਦੱਸ ਟੇਸਟ ਕਿੱਦਾਂ ਦੀ ਆ।
ਇਹ ਸਵਾਦ ਲੱਗੀ ਹੈ, ਬਾਕੀ ਟੇਸਟ ਕਰਕੇ ਦੇਖਦੇ ਹਾਂ।
ਬਾਕੀ
ਰਸਮਲਾਈ ਦੋਸਤੋ ਬਹੁਤ ਸਵਾਦ ਆ, ਬਹੁਤ ਸਵਾਦ ਆ। ਤੂੰ ਵੀ ਟੇਸਟ ਕਰ ਲਿਆ ਏਦਾਂ ਹੀ। ਚਲੋ।
ਚਲੋ ਗਾਇਸ, ਤੁਹਾਨੂੰ ਮੈਂ ਟੇਸਟ ਕਰਕੇ ਦਿਖਾਉਣਾ ਕਿਸ ਤਰ੍ਹਾਂ ਦੀ ਆ। ਬਹੁਤ ਸਵਾਦ ਆ, ਜੰਮੀ ਆ। ਤੁਹਾਨੂੰ
ਆਗੂ ਕਿੱਦਾਂ ਲੱਗਾ?
ਮਿਲ
ਸਵਾਦ। ਟੇਸਟ ਯਾਰ, ਕਾਫੀ ਨਹੀਂ ਹੈਗੀ?
ਮਿਲ ਕਾਫੀ ਹੈ।
ਦੋ ਕੱਪ, ਦੋ ਕੱਪ ਹੀ ਲਈ ਯਾਰ।
ਤੁਹਾਨੂੰ ਮਿਲਦੇ ਹਾਂ ਅਸੀਂ ਖਾ ਪੀ ਕੇ। ਜੁੜੇ ਰਹੋ ਸਾਡੇ ਨਾਲ, ਅਸੀਂ ਹੋਰ ਵੀ ਕਿਤੇ ਜਾਵਾਂਗੇ ਤੇ ਸਾਡੇ ਨਾਲ ਜੁੜੇ ਰਹੋ, ਸਬਸਕ੍ਰਾਈਬ ਕਰੋ ਤੇ ਅਸੀਂ ਤੁਹਾਨੂੰ ਖਾ ਪੀ ਕੇ ਮਿਲਦੇ ਹਾਂ।
ਬਣਾ ਬਣਾ ਬਣਾ। ਹੋਰ ਬਣਾ।
ਸਾਡੇ ਨੂੰ ਵੀਡੀਓ ਸ਼ੇਅਰ ਕਰੋ, ਲਾਈਕ ਕਰੋ। ਬਹੁਤ ਬਹੁਤ ਮਿਹਰਬਾਨੀ। ਚਲੋ ਹਾਂਜੀ।
ਦੋਸਤੋ, ਦੱਸਿਓ ਕਿ ਵੀਡੀਓ ਕਿੱਦਾਂ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਹੁਣ ਤੁਹਾਨੂੰ ਡੇਲੀ ਬਲੌਗ ਪਾਇਆ ਕਰਾਂਗੇ। ਸੋ ਦੋਸਤੋ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਚਾਹ ਆਰਡਰ ਕੀਤੀ ਆ, ਕੌਫੀ ਤਾਂ ਹੈ ਨਹੀਂ ਗੀ, ਤੇ ਚਾਹ ਪੰਜ ਦਸ ਮਿੰਟ ਤੱਕ ਆ ਰਹੀ ਆ। ਸੋ ਦੋਸਤੋ, ਮਿਲਦੇ ਆ ਜੀ, ਜੁੜੇ ਰਹੋ ਸਾਡੇ ਨਾਲ। ਦੋਸਤੋ, ਚਾਹ ਵੀ ਆ ਗਈ ਆ। ਬੱਚਿਆਂ ਦਾ ਮਿੱਠਾ ਖਾਣ ਨੂੰ ਦਿਲ ਕਰਦਾ ਸੀ ਤੇ ਕਹਿੰਦੇ ਚਾਚੂ ਕੁਛ ਖਾਣਾ ਵਾ। ਫਿਰ ਮੈਂ ਕਿਹਾ ਜੇ ਮਿੱਠਾ ਖਾਣਾ ਵਾ ਤੇ ਫਿਰ ਰਸਮਲਾਈ ਖਾਈਏ। ਤੇ ਅਨਮੋਲ ਨੂੰ ਜ਼ਿਆਦਾ ਗੁਲਾਬ ਜਾਮੁਨ ਸਵਾਦ ਲੱਗਦੇ ਆ ਤੇ ਅਗਮ ਨੂੰ ਜ਼ਿਆਦਾ ਬਰਫੀ ਤੇ ਮੈਨੂੰ ਜ਼ਿਆਦਾ ਰਸਮਲਾਈ, ਕਿਉਂਕਿ ਜਦੋਂ ਫਾਦਰ ਸਾਹਿਬ ਕਲਕੱਤੇ ਜਾਈਦਾ ਸੀ, ਕਿਉਂਕਿ ਜੌਬ ਕਰਦੇ ਸੀ ਉੱਥੇ ਡੈਡੀ ਜੀ, ਤੇ ਉੱਥੇ ਜ਼ਿਆਦਾ ਮਸ਼ਹੂਰ ਆ ਬੰਗਾਲ ਦਾ, ਬਹੁਤ ਖਾਧੇ ਰਸਮਲਾਈ, ਬਹੁਤ ਖਾਧੀ, ਬਹੁਤ ਸਵਾਦ ਸੀ। ਉੱਥੇ ਨਾਲ ਦਾ ਟੇਸਟ ਇੱਥੇ ਨਹੀਂ ਹੁੰਦਾ, ਫਿਰ ਵੀ ਬਹੁਤ ਸਵਾਦ ਹੈ।
ਕਰ ਸਕਦੇ ਠੰਡੀ ਠੰਡੀ ਕਰ ਸਕਦੇ।
ਹੈਂ? ਹਾਂ, ਠੰਡੀ ਨਹੀਂ ਕਰ ਸਕਦੇ ਕਹਿੰਦਾ। ਠੰਡੀ ਕਰਕੇ ਪੀਣੀ ਆ।
ਸੋ ਗਾਇਸ, ਦੁਕਾਨ ਵੀ ਬਹੁਤ ਫੇਮਸ ਆ ਢਿਲਵਾਂ ਵਿੱਚ। ਇੱਥੋਂ ਦਾ ਬਹੁਤ ਪਕੌੜੇ ਵੀ ਬਹੁਤ ਜੰਮੀ ਆ।
ਖਾਣਾ ਉਹ ਦੁਕਾਨ ਕੋਲ ਖਾਣਾ ਉਹ
ਹਾਂਜੀ। ਨਹੀਂ ਨਹੀਂ, ਬਸ ਬਸ, ਮੈਂ ਤੇ ਗੁਲਾਬ ਜਾਮੁਨ ਖਾ ਲਏ ਆ ਹਜੇ।
ਖਾਣਾ ਮੰਗਾਓ ਹੋਰ ਮੰਗਾ।
ਨਹੀਂ, ਬਸ ਬਸ। ਚਲੋ, ਤੁਹਾਨੂੰ ਮਿਲਦੇ ਹਾਂ ਹੁਣ ਖਾ ਪੀ ਕੇ। ਸ਼ੇਅਰ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ। ਦੱਸੋ ਮਾੜਾ ਮੈਨੂੰ, ਚਾਹ ਕਿੱਦਾਂ ਦੀ ਸਵਾਦ ਲੱਗੀ?
ਚਾਹ ਬਹੁਤ ਸਵਾਦ ਹੈ। ਚਾਹ ਗਰਮ ਸੀ, ਗਲਾਸ ਚ ਪਾ ਕੇ ਪੀਂਦੇ ਆ।
ਹਾਂਜੀ।
ਤੇ ਜਦੋਂ ਵੀ ਤੁਸੀਂ ਇੱਥੇ ਆਓ, ਸ਼ਾਪ ਕਸਤੂਰੀ ਸਵੀਟ ਸ਼ਾਪ ਤੇ ਜ਼ਰੂਰ ਆਓ ਤੇ ਬਹੁਤ ਸਵਾਦ ਇਹਨਾਂ ਦੀ ਸਵੀਟਸ ਆ ਤੇ ਬਹੁਤ ਸਵਾਦ। ਉਹਦਾ ਅਨਮੋਲ ਆਪਾਂ ਰਸਗੁੱਲੇ ਗੁਲਾਬ ਜਾਮਣਾ ਗਰਮ ਗਰਮ ਖਾਣੀਆਂ ਨੇ, ਪਰ ਹੈ ਨਹੀਂ ਗੀਆਂ। ਤੇ ਹੁਣ ਅਸੀਂ
ਹੁਣ ਅਸੀਂ ਤੁਹਾਨੂੰ ਚਾਹ ਮਿਲਾਂਗੇ ਸਿੱਧਾ। ਉਹ ਚਾਚੂ ਦਾ ਪਲਾਨ ਸੀ ਅਸੀਂ ਜਾਣਾ ਤੇਲ ਪਵਾਉਣ, ਅਸੀਂ ਉਧਰ ਜਾਵਾਂਗੇ ਹੁਣ।
ਹਾਂਜੀ ਦੋਸਤੋ, ਆਪਾਂ ਜਾ ਰਹੇ ਹਾਂ ਪੈਟਰੋਲ ਪੰਪ ਤੋਂ ਤੇਲ ਪਾਉਣ ਵਾਸਤੇ ਤੇ ਆਪਾਂ ਚਾਹ ਪੀ ਲਈ ਆ ਤੇ ਰਸਮਲਾਈ ਖਾ ਲਈ ਆ। ਤੇ ਹੁਣ ਅਗਮ ਕਹਿੰਦਾ ਕਿ ਤੇਲ ਪਾ ਕੇ ਲਿਆਉਣਾ ਵਾ। ਤੇ ਅਗਮ, ਤੇਲ ਕਿੱਥੋਂ ਪਾ ਕੇ ਲਿਆਉਣਾ ਆਪਾਂ?
ਪੈਟਰੋਲ ਪੰਪ ਤੋਂ।
ਵੈਰੀ ਗੁੱਡ। ਕਿੱਥੋਂ ਪਾਉਣਾ ਵਾ?
ਪੈਟਰੋਲ
ਨਹੀਂ, ਪੈਟਰੋਲ ਪੰਪ ਤੋਂ ਪਾਉਣਾ ਵਾ, ਮਤਲਬ ਇੱਥੋਂ ਪਾਉਣਾ ਵਾ ਢਿਲਵਾਂ ਤੋਂ ਕਿ ਉੱਥੋਂ ਜਾਣਾ ਵਾ ਆਪਣੇ ਜੀਓ ਦੇ?
ਜੀਓ ਦੇ।
ਜੀਓ ਦੀ ਜਿਹੜਾ। ਸੋ ਦੋਸਤੋ, ਜੀਓ ਦਾ ਕਹਿ ਰਹੇ ਆ, ਪਰ ਜੀਓ ਦਾ ਪੈਟਰੋਲ ਪੰਪ ਬਹੁਤ ਦੂਰ ਆ, ਆਪਾਂ ਇੱਥੋਂ ਹੀ ਪਵਾ ਲੈਣਾ ਵਾ। ਸੋ ਜੁੜੇ ਰਹੋ ਸਾਡੇ ਨਾਲ।
ਦੇਖੋ, ਜੀਓ ਦਾ ਅਸੀਂ ਤਾਂ ਕਹਿੰਦੇ ਜੀਓ ਦਾ ਬੈਸਟ ਆ।
ਹਾਂ, ਜੀਓ ਦਾ ਜਿਹੜਾ ਪੈਟਰੋਲ ਆ ਉਹ ਬੈਸਟ ਆ, ਕਿਉਂਕਿ ਉਹਦੀ ਐਵਰੇਜ ਵੀ ਜ਼ਿਆਦਾ ਆ ਤੇ ਕਿਤੇ ਨਾ ਕਿਤੇ ਸਾਡੀ ਬਾਈਕ ਵਾਸਤੇ ਉਹ ਵਧੀਆ, ਇੰਜਨ ਵਾਸਤੇ ਤੇਲ ਵਧੀਆ ਹੁੰਦਾ। ਤੇ ਦੋਸਤੋ, ਚੱਲਦੇ ਹਾਂ ਜੀ।
ਗਾਇਸ, ਚੱਲੇ ਆ ਪੈਟਰੋਲ ਪੰਪ ਤੇ।
ਪੈਟਰੋਲ ਪੰਪ ਪਹੁੰਚ ਗਏ ਦੋਸਤੋ। ਝੋਨੇ ਪੱਕ ਗਏ ਆ, ਦੇਖ ਸਕਦੇ ਹੋ ਝੋਨੇ। ਬਸ ਹੁਣ ਟਾਈਮ ਆ ਗਿਆ ਵੱਢਣ ਦਾ। ਕਣਕਾਂ ਨਹੀਂ, ਝੋਨੇ ਆ ਇਹ। ਅਗਮ ਕਹਿੰਦਾ ਕਣਕਾਂ, ਤੇ ਇਹਨੂੰ ਪਤਾ ਨਹੀਂ ਵੀ ਝੋਨੇ ਆ ਦੋਸਤੋ।
ਤੇ ਗਾਇਸ, ਅਸੀਂ ਪਹੁੰਚ ਚੁੱਕੇ ਹਾਂ।
ਬਾਕੀ ਜਿਹੜਾ ਸੜਕ ਬਣ ਚੱਲੀ, ਬਹੁਤ ਵਧੀਆ ਹੋਇਆ ਕੰਮ ਬਣਦੀ। ਬਹੁਤ ਇੱਥੇ ਖਰਾਬ ਸੀ ਸੜਕ।
ਪਹਿਲਾਂ ਤਾਂ ਗਾਇਸ ਇਹ ਸੜਕ ਬਹੁਤ ਹੀ ਮਾੜੀ ਸੀ।
ਮਾੜੀ ਸੀ। ਇੱਦਾਂ ਹੀ ਜਾਂਦੇ ਪੁੱਤ।
ਘਰੇ ਤੇ ਜਿੱਦਾਂ ਕਿ ਤੁਹਾਨੂੰ ਪਤਾ ਸੀ, ਪਹਿਲਾਂ ਅਸੀਂ ਗਏ ਸ਼ੌਪ ਤੇ, ਫਿਰ ਅਸੀਂ ਗਏ ਪੈਟਰੋਲ ਪੰਪ, ਤੇ ਹੁਣ ਘਰੇ ਆ ਕੇ ਕਰਦੇ ਆ।
ਵਲੌਗ ਕਰਦੇ ਹਾਂ ਜੀ ਖਤਮ ਇੱਧਰ। ਸੋ ਅੱਜ ਦਾ ਵਲੌਗ ਕਰਦੇ ਹਾਂ ਜੀ ਖਤਮ, ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਜੁੜੇ ਰਹੋ ਸਾਡੇ ਨਾਲ। Okay, bye.